ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਆਪਾਂ ਰੈਡੀਮੇਡ ਸਟਾਈਲ ਕੁੜਤੀ ਕਟਿੰਗ ਤੇ ਸਟਿਚਿੰਗ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਆਪਾਂ ਤੁਹਾਨੂੰ ਅੱਜ 6 ਕਲੀਆਂ ਵਾਲੀ ਕੁੜਤੀ ਦੀ ਕਟਾਈ ਤੇ ਸਿਲਾਈ ਦੱਸਾਂਗੇ। ਹਾਂਜੀ, ਇੱਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਹਾਂਜੀ, ਆਪਾਂ ਇਹ ਪਲੇਨ ਤੇ ਪ੍ਰਿੰਟਡ ਫੈਬਰਿਕ ਲਿਆ। ਹਾਂਜੀ, ਆਪਾਂ ਕੁੜਤੀ ਦੇ ਸੈਂਟਰ 'ਚ ਤਾਂ ਆਪਾਂ ਪ੍ਰਿੰਟਡ ਫੈਬਰਿਕ ਲਾਵਾਂਗੇ ਤੇ ਸਾਈਡਾਂ ਤੇ ਪਲੇਨ ਕਲੀਆਂ ਲਾਵਾਂਗੇ ਤੇ ਉੱਪਰ ਆਪਾਂ ਇਹ ਲੈਸ ਲਾਵਾਂਗੇ। ਹਾਂਜੀ, ਪਹਿਲਾਂ ਆਪਾਂ ਸੈਂਟਰ ਵਾਲੀਆਂ ਕਲੀਆਂ ਦੀ ਕਟਿੰਗ ਕਰਾਂਗੇ ਤੇ ਆਪਾਂ ਇਹਦੀ ਲੈਂਥ ਦੇਖ ਲਾਂਗੇ, ਜਿੰਨੀ ਰੱਖਣੀ ਆਪਾਂ ਉਨੀ ਰੱਖ ਕੇ ਤੇ ਅਗਲੇ ਤੇ ਪਿਛਲੇ ਦੋਨੇ ਪਾਸੇ ਦੀਆਂ ਕਲੀਆਂ ਕਟਿੰਗ ਕਰ ਲਾਂਗੇ ਇਕੱਠੀਆਂ ਹੀ ਤੇ ਇਹਨਾਂ ਨੂੰ ਫੋਲਡ ਕਰਕੇ ਰੱਖ ਲਾਂਗੇ। ਹਾਂਜੀ, ਕੁੜਤੀ ਦੀ ਲੰਬਾਈ ਹੈਗੀ ਹੈ 45 ਇੰਚ ਤੇ ਆਪਾਂ 3 ਇੰਚ ਪਲੱਸ ਕਰਕੇ ਰੱਖ। ਹਾਂਜੀ, ਉੱਪਰੋਂ ਆਪਾਂ 3.5 ਰੱਖਾਂਗੇ। ਇਹ ਨਿਸ਼ਾਨ ਆਪਾਂ ਕਮਰ ਤੱਕ ਲਾਉਣਾ ਤੇ ਆਪਾਂ ਕਮਰ ਦੀ ਲੰਬਾਈ ਰੱਖਾਂਗੇ 15 ਇੰਚ ਤੇ 15 ਇੰਚ ਤੱਕ ਇਹ ਨਿਸ਼ਾਨ ਲਾਉਣਾ 3.5 ਇੰਚ ਦਾ। ਹਾਂਜੀ, ਆਪਾਂ ਇਹ ਕਮਰ ਤੋਂ ਲੈ ਕੇ ਤੇ ਆਪਾਂ ਥੱਲੇ ਤੱਕ ਟੇਢਾ ਨਿਸ਼ਾਨ ਲਾਵਾਂਗੇ ਤੇ ਥੱਲੇ ਤੁਸੀਂ ਜਿੰਨੀ ਵੀ ਚੌੜਾਈ ਰੱਖਣੀ ਹੈ ਘੇਰੇ ਦੀ ਤੁਸੀਂ ਰੱਖ ਸਕਦੇ ਹੋ। ਹਾਂਜੀ, ਫਿਰ ਆਪਾਂ ਅੱਧਾ ਅੱਧਾ ਇੰਚ ਐਕਸਟਰਾ ਲਵਾਂਗੇ ਕੱਟਣ ਵਾਸਤੇ ਤੇ ਆਪਾਂ ਇਸ ਨੂੰ ਹੁਣ ਕਟਿੰਗ ਕਰ ਦਾਂਗੇ। ਤੇ ਕਟਿੰਗ ਕਰਨ ਤੋਂ ਬਾਅਦ ਤੁਸੀਂ ਹੁਣ ਦੇਖ ਸਕਦੇ ਹੋ ਸੈਂਟਰ ਵਾਲੀ ਕਲੀ ਦੀ ਇਸ ਤਰ੍ਹਾਂ ਸ਼ੇਪ ਬਣ ਜੂਗੀ। ਹਾਂਜੀ, ਹੁਣ ਆਪਾਂ ਸਾਈਡਾਂ ਵਾਲੀਆਂ ਕਲੀਆਂ ਕਟਿੰਗ ਕਰਾਂਗੇ। ਹਾਂਜੀ, ਪਹਿਲਾਂ ਆਪਾਂ ਪਲੇਨ ਕੱਪੜੇ ਨੂੰ 4 ਫੋਲਡ ਕਰਕੇ ਰੱਖ ਲਿਆ ਤੇ ਫਰੰਟ ਤੇ ਬੈਕ ਦੀਆਂ ਕਲੀਆਂ ਕਟਿੰਗ ਕਰਾਂਗੇ ਤੇ ਫਿਰ ਆਪਾਂ ਜਿਹੜੀ ਸੈਂਟਰ ਵਾਲੀ ਕਲੀ ਆ ਉਹਨੂੰ ਆਪਾਂ ਉਸ ਦੇ ਬਰਾਬਰ ਰੱਖਾਂਗੇ। ਹਾਂਜੀ, ਆਪਾਂ ਦੋਨੋਂ ਪੱਲਿਆਂ ਦੀ ਕਟਿੰਗ ਇਕੱਠੀ ਕਰਾਂਗੇ। ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਆਪਾਂ 6 ਇੰਚ ਰੱਖਣਾ। ਇੱਕ ਨਿਸ਼ਾਨ ਆਪਾਂ ਤੀਰੇ ਥੋੜ੍ਹਾ ਨੀਚੇ ਕਰਕੇ ਲਾਵਾਂਗੇ ਤੇ ਫਿਰ ਆਪਾਂ ਹੁਣ ਮੋਢੇ ਦਾ ਨਿਸ਼ਾਨ ਲਾਵਾਂਗੇ। ਮੋਢਾ ਆਪਾਂ 6.5 ਰੱਖਾਂਗੇ ਤੇ ਇੱਕ ਲਾਈਨ ਡਰਾ ਕਰ ਲਾਂਗੇ, ਬਾਕਸ ਬਣਾ ਲਾਂਗੇ। ਹਾਂਜੀ, ਆਪਾਂ ਥੱਲੇ ਪਾਸਿਓਂ ਅੱਧਾ ਇੰਚ ਤੀਰਾ ਘਟਾ ਕੇ ਰੱਖਾਂਗੇ, ਉੱਪਰੋਂ 6 ਆ ਤੇ ਥੱਲੇ 5.5। ਤੇ ਹੁਣ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਹਾਂਜੀ, ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਬਰੈਸਟ ਦਾ ਨਾਪ ਰੱਖਾਂਗੇ ਜਿੰਨਾ ਹੈਗਾ। ਬਰੈਸਟ ਆਪਣੀ ਹੈਗੀ 18 ਇੰਚ ਤੇ ਆਪਾਂ 18 ਇੰਚ 'ਤੇ ਨਿਸ਼ਾਨ ਲਾਵਾਂਗੇ ਤੇ ਫਿਰ ਆਪਾਂ ਕਮਰ ਦਾ ਲਾਵਾਂਗੇ, ਕਮਰ 14.5। ਤਾਂ ਆਪਾਂ ਇਸ ਪਲੇਟਸ ਨਹੀਂ ਪਾਉਣੀਆਂ, ਆਪਾਂ ਬਿਨਾਂ ਪਲੇਟਸ ਤੋਂ ਕੁੜਤੀ ਕਟਿੰਗ ਕਰਨੀ ਆ। ਤੇ ਫਿਰ ਆਪਾਂ ਜਿਹੜਾ ਵੱਧ ਕੱਪੜਾ ਹੈਗਾ ਉੱਥੋਂ ਰੱਖਾਂਗੇ ਜਿੱਥੇ ਕਟਿੰਗ ਕਰਨੀ ਆ। ਤੇ ਆਪਾਂ ਹਿੱਪ ਦਾ ਨਿਸ਼ਾਨ ਪਹਿਲਾਂ ਨਹੀਂ ਲਾਵਾਂਗੇ, ਹਿੱਪ ਦਾ ਨਿਸ਼ਾਨ ਆਪਾਂ ਕਲੀਆਂ ਅਟੈਚ ਕਰਨ ਤੋਂ ਬਾਅਦ ਲਾਵਾਂਗੇ। ਤੇ ਜਿੰਨੀ ਵੀ ਤੁਸੀਂ ਕਲੀ ਹੁਣ ਥੱਲੇ ਸਾਈਡ ਤੋਂ ਵੱਧ ਰੱਖਣੀ ਚਾਹੁੰਦੇ ਹੋ ਤੁਸੀਂ ਵੱਧ ਰੱਖ ਸਕਦੇ ਹੋ। ਮੈਂ ਕਿ ਜ਼ਿਆਦਾ ਵੱਡਾ ਨਹੀਂ ਰੱਖਿਆ ਹੈਗਾ। ਫਿਰ ਆਪਾਂ ਮੋਢਿਆਂ ਦੇ ਨਿਸ਼ਾਨ ਲਾ ਲਾਂਗੇ ਫਰੰਟ ਤੇ ਬੈਕ। ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਕਟਿੰਗ ਕਰ ਦਾਂਗੇ ਜਿਹੜਾ ਆਪਾਂ ਐਕਸਟਰਾ ਰੱਖਿਆ ਹੈ। ਪਹਿਲਾਂ ਆਪਾਂ ਮੋਢੇ ਦੀ ਕਟਾਈ ਪਾਵਾਂਗੇ।
ਤੇ ਫਿਰ ਆਪਾਂ ਸਾਰਾ ਥੱਲੇ ਤੱਕ ਕਟਿੰਗ ਕਰ ਦਾਂਗੇ। ਇਹ ਕਲੀ ਦੀ ਚੌੜਾਈ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ ਥੱਲੇ ਪਾਸਿਓਂ। ਇਹ ਅੰਦਰੋਂ ਇਹ 4 ਫੋਲਡ ਕੀਤਾ ਸੀ, ਉਹਦੇ ਕਰਕੇ ਆਪਾਂ ਉਹ ਕਟਿੰਗ ਕਰਾਂਗੇ। ਫਿਰ ਆਪਾਂ ਮੋਢੇ ਦੇ ਅਗਲੇ ਪਾਸੇ ਦੀ ਕਾਟ ਪਾਵਾਂਗੇ, ਫਰੰਟ ਵਾਲੇ ਪੱਲਿਆਂ ਦੀ ਕਾਟ ਪਾਉਣੀ ਆ। ਤੇ ਅੱਧਾ ਇੰਚ ਆਪਾਂ ਉੱਪਰੋਂ ਕਟਿੰਗ ਕਰਾਂਗੇ। ਹਾਂਜੀ, ਹੁਣ ਆਪਾਂ ਬਾਹਾਂ ਦੀ ਕਟਾਈ ਪਾਵਾਂਗੇ। ਆਪਾਂ 3 ਇੰਚ ਰੱਖਾਂਗੇ। 3 ਇੰਚ ਰੱਖ ਕੇ ਤੇ ਆਪਾਂ ਉਹਨਾਂ ਦਾ ਸੈਂਟਰ ਕਰਾਂਗੇ। ਸੈਂਟਰ ਹੈਗਾ 5 ਇੰਚ ਤੇ ਆਪਾਂ ਉਸ ਤੋਂ ਅੱਧਾ ਇੰਚ ਐਕਸਟਰਾ ਰੱਖਣਾ ਤੇ ਉੱਤੋਂ ਗੋਲ ਕੱਟ ਕਰ ਦੇਣਾ। ਫਿਰ ਆਪਾਂ ਕਟਿੰਗ ਕਰ ਦਾਂਗੇ। ਆਪਾਂ ਮੋਹਰੀ ਜਿੰਨੀ ਹੈਗੀ ਆਪਾਂ 2 ਇੰਚ ਐਕਸਟਰਾ ਕਟਿੰਗ ਕਰਾਂਗੇ। ਤੇ ਇਹ ਆਪਾਂ ਹੁਣ ਕਫ ਲਾਉਣੀ ਹੈ। ਆਪਾਂ 2 ਇੰਚ ਰੱਖ ਕੇ ਤੇ ਆਪਾਂ ਗੁਲਾਈ ਪਾਵਾਂਗੇ। ਇੱਥੇ ਹੁਣ ਸੈਂਟਰ 'ਚ ਆਪਾਂ ਵਲ ਪਾਉਣੇ ਆ, ਫਿਰ ਉਸ 'ਤੇ ਆਪਾਂ ਕਫ ਲਾਵਾਂਗੇ। ਹਾਂਜੀ, ਇਸ ਤਰ੍ਹਾਂ ਰੱਖ ਕੇ ਆਪਾਂ ਕਲੀਆਂ ਨੂੰ ਆਪਸ 'ਚ ਜੋੜਨਾ ਤੇ ਆਪਾਂ ਸਾਰੀਆਂ ਕਲੀਆਂ ਦੀ ਹੁਣ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਇੱਕ ਸਾਈਡ ਦੀਆਂ ਕਲੀਆਂ ਜੋੜਾਂਗੇ ਤੇ ਫਿਰ ਆਪਾਂ ਫਰੰਟ ਤੇ ਬੈਕ ਸਾਰੀਆਂ ਕਲੀਆਂ ਨੂੰ ਆਪਸ 'ਚ ਜੋੜ ਲਾਂਗੇ। ਹਾਂਜੀ, ਕਲੀਆਂ ਜੋੜਨ ਤੋਂ ਬਾਅਦ ਆਪਾਂ ਅਗਲੇ ਪਾਸੇ ਲੈਸ ਲਾਵਾਂਗੇ। ਜਿੱਥੇ ਆਪਾਂ ਕਲੀਆਂ ਦਾ ਜੋੜ ਪਾਇਆ, ਉਹਦੇ ਉੱਤੇ ਆਪਾਂ ਲੈਸ ਰੱਖ ਕੇ ਲਾਵਾਂਗੇ। ਇਹ ਲੈਸ ਆਪਾਂ ਜਮਾਂ ਸਿਲਾਈ ਦੇ ਉੱਤੇ ਰੱਖ ਕੇ ਲਾਵਾਂਗੇ, ਸੈਂਟਰ ਕਰਕੇ ਲਾਉਣੀ ਹੈ ਬਿਲਕੁਲ। ਹਾਂਜੀ, ਹੁਣ ਆਪਾਂ ਵੀ ਨੈਕ ਬਣਾਵਾਂਗੇ। ਵੀ ਨੈਕ ਦੀ ਕਟਿੰਗ ਕਰਨ ਵਾਸਤੇ ਆਪਾਂ ਲੰਬਾਈ 6.5 ਲੈਣੀ ਹੈ ਤੇ ਥੱਲੇ ਪਾਸਿਓਂ 0.75 ਇੰਚ ਚੌੜਾਈ ਰੱਖਣੀ ਹੈ ਇੱਕ ਸਾਈਡ ਤੋਂ, ਤੇ ਉੱਪਰ ਆਪਾਂ ਬੋਰਡਨੈਸ 3 ਇੰਚ ਰੱਖਾਂਗੇ। ਫਿਰ ਆਪਾਂ ਆਪਸ 'ਚ ਮਿਲਾ ਕੇ ਇਹਨੂੰ ਕਟਿੰਗ ਕਰ ਦਾਂਗੇ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਇਸ ਤਰ੍ਹਾਂ ਆਪਣੀ ਸ਼ੇਪ ਆਊਗੀ ਗਲੇ ਦੀ। ਹਾਂਜੀ, ਆਪਾਂ ਹੁਣ ਗਲੇ ਵਿੱਚ ਪਲੇਨ ਕੱਪੜੇ ਦੀਆਂ ਪੱਟੀਆਂ ਲਾਵਾਂਗੇ। ਇਹਦੇ ਵਿੱਚ ਆਪਾਂ ਫਿਊਜ਼ਿੰਗ ਪੇਪਰ ਪੇਸਟ ਕੀਤਾ ਹੋਇਆ ਤੇ ਆਪਾਂ ਦੋਨੋਂ ਸਾਈਡ ਤੇ ਲਾਵਾਂਗੇ। ਜਿੱਥੇ ਆਪਾਂ ਗਲੇ ਦੀ ਕਟਿੰਗ ਕਰੀ ਹੈ, ਉੱਥੇ ਆਪਾਂ ਸੈਂਟਰ ਜਾ ਕੇ ਰੁਕ ਜਾਣਾ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਸਿਲਾਈ ਲਾਉਣੀ ਹੈ।
ਫਿਰ ਇਹਨਾਂ ਨੂੰ ਜਮਾਂ ਸਿੱਧਾ ਕਰਕੇ ਤੇ ਆਪਾਂ ਥੱਲੇ ਸਾਈਡ ਪੱਟੀਆਂ ਨੂੰ ਅੰਦਰਲੀ ਸਾਈਡ ਕਰਕੇ ਤੇ ਆਪਾਂ ਉੱਥੇ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਇੱਕ ਇੱਕ ਕੱਟ ਲਾਵਾਂਗੇ ਸੈਂਟਰ 'ਚ ਉੱਥੇ, ਫਿਰ ਆਪਾਂ ਇਹਨਾਂ ਸਿਲਾਈ ਲਾ ਦਾਂਗੇ। ਠੀਕ ਹੈ, ਇਹਨਾਂ ਪੱਟੀਆਂ ਦਾ ਆਪਾਂ ਕ੍ਰੋਸ ਬਣਾਉਣਾ ਤੇ ਇੱਥੇ ਕੱਟ ਕੱਟ ਲਾਉਣਾ। ਹਾਂਜੀ, ਇੱਕ ਆਪਾਂ ਉੱਤੇ ਦੱਬ ਕੇ ਸਿਉਣ ਲਾਉਣੀ ਹੈ। ਹਾਂਜੀ, ਆਪਣਾ ਵੀ ਨੈਕ ਹੁਣ ਤਿਆਰ ਹੋ ਗਿਆ। ਹੁਣ ਆਪਾਂ ਬੈਕ ਗਲੇ ਦੀ ਕਟਿੰਗ ਕਰਨੀ ਹੈ। ਇਸੇ ਤਰ੍ਹਾਂ ਬੈਕ ਗਲੇ ਦੀ ਕਟਿੰਗ ਕਰਕੇ ਤੇ ਆਪਾਂ ਰੇਵ ਕੱਪੜਾ ਲਾਉਣਾ। ਦੋਨੋਂ ਗਲੇ ਤਿਆਰ ਕਰਨ ਤੋਂ ਬਾਅਦ ਆਪਾਂ ਤੀਰੇ ਆਪਸ ਜੋੜ ਲਾਂਗੇ, ਦੋਨੇ ਪਾਸੇ ਤੀਰੇ ਆਪਸ ਜੋੜ ਲਾਂਗੇ ਤੇ ਫਿਰ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਫਿਟਿੰਗ ਦੇ ਆਪਾਂ ਸਾਰਾ ਨਿਸ਼ਾਨ ਲਾਉਣਾ ਤੇ ਹਿੱਪ ਦਾ ਨਿਸ਼ਾਨ ਵੀ ਲਾਉਣਾ ਜੇ। ਹਾਂਜੀ, ਫਿਰ ਆਪਾਂ ਦੋਨੇ ਪਾਸਿਆਂ ਤੋਂ ਫਿਟਿੰਗ ਕਰ ਲਾਂਗੇ। ਹਾਂਜੀ, ਹੁਣ ਆਪਾਂ ਬਾਹਾਂ ਤਿਆਰ ਕਰਾਂਗੇ। ਆਪਾਂ ਸੈਂਟਰ 'ਚ ਬਾਹਾਂ ਦੇ 2 ਇੰਚ ਦੀ ਕਾਟ ਪਾਈ ਹੋਈ ਸੀਗੀ, ਉੱਥੇ ਆਪਾਂ ਸਾਰੇ ਹੁਣ ਵਲ ਪਾਵਾਂਗੇ। ਆਪਾਂ ਛੋਟੇ ਛੋਟੇ ਵਲ ਪਾਉਣੇ ਆ। ਸ਼ੁਰੂ ਤੋਂ ਲੈ ਕੇ ਆਪਾਂ ਬਾਂਹ ਦੇ ਐਂਡ ਤੱਕ ਵਲ ਪਾਵਾਂਗੇ ਸਾਰੇ। ਹਾਂਜੀ, ਵਲ ਪਾਉਣ ਤੋਂ ਬਾਅਦ ਆਪਾਂ ਪ੍ਰਿੰਟਡ ਕੱਪੜੇ ਦੀਆਂ ਪੱਟੀਆਂ ਲਾਵਾਂਗੇ ਤੇ ਇਹਦੇ ਵਿੱਚ ਆਪਾਂ ਫਿਊਜ਼ਿੰਗ ਪੇਪਰ ਪੇਸਟ ਕੀਤਾ। ਤੇ ਪਹਿਲਾਂ ਆਪਾਂ ਜੋ ਖੁੱਲ੍ਹਾ ਪਾਸਾ ਉਹਦੇ ਉੱਤੇ ਇੱਕ ਆਪਾਂ ਮੋਟੀ ਸਿਲਾਈ ਲਾਵਾਂਗੇ। ਸਿਲਾਈ ਲਾਉਣ ਤੋਂ ਬਾਅਦ ਆਪਾਂ ਦੋ ਸੈਂਟਰ ਕਰਕੇ ਤੇ ਆਪਾਂ ਵਿੱਚੋਂ ਕਟਿੰਗ ਕਰ ਦਾਂਗੇ। ਦੋਨਾਂ ਪੱਟੀਆਂ ਨੂੰ ਅਲੱਗ-ਅਲੱਗ ਕਰ ਲੈਣਾ। ਹਾਂਜੀ, ਆਪਾਂ ਦੋਨਾਂ ਪੱਟੀਆਂ ਨੂੰ ਆਪਸ 'ਚ ਕ੍ਰੋਸ ਬਣਾਉਣਾ ਤੇ ਕ੍ਰੋਸ ਬਣਾ ਕੇ ਫਿਰ ਆਪਾਂ ਉੱਪਰ ਲਾਵਾਂਗੇ। ਇਸ ਤਰ੍ਹਾਂ ਡਿਜ਼ਾਈਨ ਬਣ ਜੂਗਾ ਆਪਣਾ।
ਹਾਂਜੀ, ਹੁਣ ਆਪਾਂ ਬਾਹਾਂ ਦੀ ਫਿਟਿੰਗ ਦਾ ਨਿਸ਼ਾਨ ਲਾਵਾਂਗੇ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਸਿਲਾਈ ਲਾਵਾਂਗੇ ਤੇ ਦੋਨੇ ਬਾਹਾਂ ਦੀ ਸਿਲਾਈ ਲਾ ਕੇ ਤੇ ਆਪਾਂ ਹੁਣ ਕਮੀਜ਼ ਨਾਲ ਜੋੜਾਂਗੇ। ਬਾਹਾਂ ਨੂੰ ਕਮੀਜ਼ ਨਾਲ ਜੋੜਨ ਲਈ ਬਾਂਹ ਸਿੱਧੀਆਂ ਕਰਕੇ ਰੱਖਣੀਆਂ ਤੇ ਕਮੀਜ਼ ਦਾ ਉਲਟਾ ਪਾਸਾ ਰੱਖਣਾ ਤੇ ਆਪਾਂ ਦੋਨੇ ਮੋਢਿਆਂ ਨੂੰ ਆਪਸ 'ਚ ਮਿਲਾ ਕੇ ਜਿਹੜੀ ਜਮਾਂ ਸੈਂਟਰ ਦੀ ਸਿਉਣ ਹੁੰਦੀ ਆ, ਉਹਨਾਂ ਦੋਨਾਂ ਸਿਉਣਾਂ ਨੂੰ ਆਪਸ 'ਚ ਮਿਲਾ ਲਾਂਗੇ ਤੇ ਆਪਾਂ ਉੱਤੇ ਸਿਲਾਈ ਲਾਵਾਂਗੇ। ਜਿਹੜਾ ਉਹ ਵੱਧ ਕੱਪੜਾ ਹੁੰਦਾ ਉਹਨੂੰ ਆਪਾਂ ਇੱਕ ਸਾਈਡ ਨੂੰ ਰੱਖ ਲਾਂਗੇ। ਇਸੇ ਤਰ੍ਹਾਂ ਆਪਾਂ ਥੱਲੇ ਵਾਲੇ ਪਾਸੇ ਰੱਖਾਂਗੇ ਤੇ ਫਿਰ ਆਪਾਂ ਦੋਨੇ ਮੋਢੇ ਆਪਸ 'ਚ ਜੋੜ ਲਾਂਗੇ। ਹੁਣ ਕੁੜਤੀ ਤਿਆਰ ਹੋ ਚੁੱਕੀ ਹੈ। ਤੇ ਹਾਂਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.